ਸਤਿ ਸ਼੍ਰੀ ਅਕਾਲ ਦੋਸਤੋ, ਜਨਵਰੀ ਦਾ ਮਹੀਨਾ ਚੱਲ ਰਿਹਾ ਹੈ ਤੇ ਜਨਵਰੀ ਦੇ ਮਹੀਨੇ ਵਿੱਚ ਹਰ ਤਰ੍ਹਾਂ ਦੇ ਰੁੱਖਾਂ, ਫੁੱਲ ਬੂਟਿਆਂ ਦੀ ਸਾਂਭ ਸੰਭਾਲ ਲਈ ਕੁਝ ਜ਼ਰੂਰੀ ਕੰਮ ਨੇ ਜਿਹੜੇ ਸਾਨੂੰ ਕਰਨੇ ਚਾਹੀਦੇ ਹਨ ਅਤੇ ਇਸ ਮਹੀਨੇ ਵਿੱਚ ਇਹ ਕੰਮ ਜ਼ਰੂਰ ਨਿਬੇੜ ਲਓ। ਵੈਸੇ ਤਾਂ ਦਸੰਬਰ ਤੋਂ ਲੈ ਕੇ ਫਰਵਰੀ ਤੱਕ ਰੁੱਖਾਂ ਲਈ ਬਹੁਤ ਖਾਸ ਦਿਨ ਹੁੰਦੇ ਹਨ, ਕਿਉਂਕਿ ਇਹਨਾਂ ਤਿੰਨੇ ਮਹੀਨਿਆਂ ਵਿੱਚ ਠੰਡ ਜ਼ਿਆਦਾ ਪੈਂਦੀ ਹੈ ਅਤੇ ਰੁੱਖ ਆਰਾਮ ਦੀ ਅਵਸਥਾ ਵਿੱਚ ਹੁੰਦੇ ਹਨ। ਪਤਝੜੀ ਰੁੱਖ ਬਿਲਕੁਲ ਨੀਂਦ ਦੀ ਅਵਸਥਾ ਵਿੱਚ ਚਲੇ ਜਾਂਦੇ ਹਨ ਅਤੇ ਇਹਨਾਂ ਸਾਰਿਆਂ ਦੀ ਕਾਂਟ ਛਾਂਟ ਲਈ ਇਹ ਸਮਾਂ ਢੁਕਵਾਂ ਹੈ। ਰੁੱਖਾਂ ਦੇ ਫੁੱਟਣ ਦਾ ਸਮਾਂ ਵੱਖੋ ਵੱਖਰਾ ਹੈ, ਇਸ ਲਈ ਰੁੱਖਾਂ ਨੂੰ ਆਪਣਾ ਫੁਟਾਰਾ ਸ਼ੁਰੂ ਹੋਣ ਤੋਂ ਦਸ ਪੰਦਰਾਂ ਦਿਨ ਪਹਿਲਾਂ ਉਹਨਾਂ ਦੀ ਕਾਂਟ ਛਾਂਟ ਦਾ ਕੰਮ ਜ਼ਰੂਰ ਨਿਬੇੜ ਲਓ, ਚਾਹੇ ਉਹ ਫਲਦਾਰ ਪੌਦੇ ਹੋਣ, ਚਾਹੇ ਸਜਾਵਟੀ ਹੋਣ, ਚਾਹੇ ਛਾਂ ਵਾਲੇ ਰੁੱਖ ਹੋਣ, ਉਹਨਾਂ ਦੀ ਕਾਂਟ ਛਾਂਟ ਦਾ ਕੰਮ ਜ਼ਰੂਰ ਨਿਬੇੜ ਦਿਓ। ਇਸ ਤੋਂ ਇਲਾਵਾ ਜੇਕਰ ਦਸੰਬਰ ਮਹੀਨੇ ਵਿੱਚ ਫਲਦਾਰ ਪੌਦਿਆਂ ਨੂੰ ਰੂੜੀ ਖਾਦ ਜਾਂ ਦੂਜੀਆਂ ਖਾਦਾਂ ਦੀ ਵਰਤੋਂ ਨਹੀਂ ਕੀਤੀ, ਤਾਂ ਤੁਸੀਂ ਇਸ ਮਹੀਨੇ ਵਿੱਚ ਉਹਨਾਂ ਨੂੰ ਖਾਦਾਂ ਪਾਉਣ ਦਾ ਕੰਮ ਨਿਬੇੜ ਸਕਦੇ ਹੋ। ਸੋ ਇਸ ਤੋਂ ਇਲਾਵਾ ਨਵੇਂ ਪੌਦੇ ਲਗਾਉਣ ਲਈ ਵੀ ਇਹ ਸਮਾਂ ਢੁਕਵਾਂ ਹੈ। ਜਿਹੜੇ ਪੌਦਿਆਂ ਦਾ ਫੁਟਾਰਾ ਫਰਵਰੀ ਵਿੱਚ ਸ਼ੁਰੂ ਹੋਣਾ ਹੈ, ਉਹਨਾਂ ਨੂੰ ਤੁਸੀਂ ਇਸ ਮਹੀਨੇ ਵਿੱਚ ਨੰਗੀ ਜੜ੍ਹ ਰਾਹੀਂ ਪੁੱਟ ਕੇ ਇੱਕ ਥਾਂ ਤੋਂ ਦੂਜੀ ਥਾਂ ਲਗਾ ਸਕਦੇ ਹੋ। ਉਹ ਬੜੀ ਆਸਾਨੀ ਨਾਲ ਨਵਾਂ ਫੁਟਾਰਾ ਸ਼ੁਰੂ ਕਰ ਲੈਣਗੇ। ਇਹ ਤਰੀਕਾ ਸਿਰਫ ਪਤਝੜੀ ਪੌਦਿਆਂ ਲਈ ਵਰਤੋ। ਕਿਸੇ ਵੀ ਤਰ੍ਹਾਂ ਦੇ ਪਤਝੜੀ ਪੌਦੇ ਹੋਣ, ਚਾਹੇ ਉਹ ਸਜਾਵਟੀ ਹੈ, ਫਲ ਵਾਲੇ ਹੈ ਜਾਂ ਫਿਰ ਛਾਂ ਵਾਲੇ ਹਨ, ਉਹੋ ਜਿਹੇ ਰੁੱਖਾਂ ਪੌਦਿਆਂ ਨੂੰ ਤੁਸੀਂ ਇਸ ਮਹੀਨੇ ਵਿੱਚ ਨੰਗੀ ਜੜ੍ਹ ਤੋਂ ਪੁੱਟ ਕੇ ਆਸਾਨੀ ਨਾਲ ਲਗਾ ਸਕਦੇ ਹੋ। ਇਸ ਤੋਂ ਇਲਾਵਾ ਇਸ ਮਹੀਨੇ ਵਿੱਚ ਪੌਦਿਆਂ ਨੂੰ ਠੰਡ ਤੋਂ ਜ਼ਰੂਰ ਬਚਾ ਕੇ ਰੱਖੋ। ਜੇਕਰ ਪੌਦਿਆਂ ਨੂੰ ਕੀਤਾ ਹੋਇਆ ਸ਼ੌਰਾ ਆਸੇ-ਪਾਸੇ ਹੁੰਦਾ ਹੈ ਤਾਂ ਉਸ ਨੂੰ ਠੀਕ ਕਰਕੇ ਦੁਬਾਰਾ ਲਗਾ ਦਿਓ, ਕਿਉਂਕਿ ਅੱਜ ਕੱਲ੍ਹ ਠੰਡ ਦਾ ਸਮਾਂ ਲੇਟ ਹੁੰਦਾ ਜਾ ਰਿਹਾ ਹੈ ਅਤੇ ਅਸਲੀ ਜ਼ਿਆਦਾ ਠੰਡ ਜਨਵਰੀ ਤੋਂ ਬਾਅਦ ਫਰਵਰੀ ਤੱਕ ਪੈਂਦੀ ਰਹਿੰਦੀ ਹੈ। ਸੋ ਇਸ ਗੱਲ ਦਾ ਜ਼ਰੂਰ ਧਿਆਨ ਰੱਖੋ ਤਾਂ ਜੋ ਪੌਦਿਆਂ ਨੂੰ ਠੰਡ ਦਾ ਕੋਈ ਵੀ ਨੁਕਸਾਨ ਨਾ ਹੋਵੇ। ਕਈ ਵਾਰ ਕੱਟੀਆਂ ਹੋਈਆਂ ਟਾਹਣੀਆਂ ਅੱਗੇ ਤੋਂ ਸੁੱਕਣ ਲੱਗਦੀਆਂ ਹਨ। ਇਸ ਸਮੱਸਿਆ ਤੋਂ ਬਚਣ ਲਈ ਜਦੋਂ ਵੀ ਕੋਈ ਫਲਦਾਰ ਪੌਦੇ ਦੀ ਟਾਹਣੀ ਦੀ ਕਾਂਟ ਛਾਂਟ ਕਰੋ, ਉਸਦੇ ਕੱਟੇ ਹੋਏ ਭਾਗ 'ਤੇ ਬੋਰੇਟ ਪੇਸਟ ਜਾਂ ਫਿਰ ਫੰਗੀਸਾਈਡ ਦਾ ਲੇਪ ਜ਼ਰੂਰ ਲਗਾਓ, ਤਾਂ ਜੋ ਉਸ ਕੱਟੇ ਹੋਏ ਭਾਗ ਰਾਹੀਂ ਕੋਈ ਫੰਗਸ ਜਾਂ ਬਿਮਾਰੀ ਉਸ ਪੌਦੇ ਦੀ ਅੱਗੇ ਟਾਹਣੀ ਨੂੰ ਨੁਕਸਾਨ ਨਾ ਪਹੁੰਚਾ ਸਕੇ। ਇਸ ਤੋਂ ਇਲਾਵਾ ਧਿਆਨ ਰੱਖੋ ਕਿ ਅੱਜ ਕੱਲ੍ਹ ਮੌਸਮ ਗਰਮ ਠੰਡਾ ਹੋਣ ਦੇ ਕਾਰਨ ਪੌਦਿਆਂ ਉੱਪਰ ਤੇਲੇ ਚੇਪੇ ਦਾ ਹਮਲਾ ਹੋ ਰਿਹਾ ਹੈ। ਇਸ ਦੇ ਨੁਕਸਾਨ ਤੋਂ ਪੌਦਿਆਂ ਨੂੰ ਬਚਾਉਣ ਲਈ ਉਹਨਾਂ ਉੱਪਰ ਸਪਰੇਅ ਦੀ ਵਰਤੋਂ ਕਰੋ। ਜਨਵਰੀ ਮਹੀਨੇ ਦੇ ਅਖੀਰ ਵਿੱਚ ਕਲਮਾਂ ਤੋਂ ਤਿਆਰ ਹੋਣ ਵਾਲੇ ਕਿਸੇ ਵੀ ਤਰ੍ਹਾਂ ਦੇ ਸਜਾਵਟੀ ਫੁੱਲਾਂ ਵਾਲੇ ਪੌਦਿਆਂ ਦੀ ਅੱਗੇ ਨਵੀਂ ਪਿਉਂਦ ਤਿਆਰ ਕਰਨ ਲਈ ਤਿਆਰੀਆਂ ਸ਼ੁਰੂ ਕਰ ਦਿਓ, ਕਿਉਂਕਿ ਇਸ ਸਮੇਂ ਵਿੱਚ ਤੁਸੀਂ ਇਹਨਾਂ ਪੌਦਿਆਂ ਨੂੰ ਲਗਾ ਕੇ ਅੱਗੇ ਨਵੇਂ ਪੌਦੇ ਤਿਆਰ ਕਰ ਸਕਦੇ ਹੋ। ਜਨਵਰੀ ਦੇ ਅਖੀਰ ਤੋਂ ਫਰਵਰੀ ਦੇ ਅੱਧ ਤੱਕ ਬਹੁਤ ਸੁਨਹਿਰੀ ਸਮਾਂ ਹੈ। ਇਸ ਸਮੇਂ ਵਿੱਚ ਹਰ ਤਰ੍ਹਾਂ ਦੇ ਕਨੇਰ, ਗੁਲਾਬ, ਗੁੜਹਲ ਜਾਂ ਜਿੰਨੇ ਵੀ ਪੌਦੇ ਕਲਮਾਂ ਤੋਂ ਤਿਆਰ ਹੁੰਦੇ ਹਨ, ਜੋ ਫਲਦਾਰ ਹੋਣ ਚਾਹੇ ਛਾਂਦਾਰ ਹੋਣ, ਕਿਸੇ ਵੀ ਤਰ੍ਹਾਂ ਦੇ ਰੁੱਖ ਹਨ, ਇਹਨਾਂ ਨੂੰ ਤਿਆਰ ਕਰਨ ਲਈ ਆਪਣੀਆਂ ਤਿਆਰੀਆਂ ਸ਼ੁਰੂ ਕਰ ਦਿਓ। ਚੰਗੀ ਕਿਸਮ ਦੇ ਪੌਦੇ ਉੱਪਰ ਨਿਸ਼ਾਨੀਆਂ ਲਾਓ, ਆਪਣੀ ਨਿਗਾਹ ਵਿੱਚ ਰੱਖੋ, ਜਿਨ੍ਹਾਂ ਤੋਂ ਅਸੀਂ ਅੱਗੇ ਪੌਦੇ ਤਿਆਰ ਕਰਨ ਲਈ ਕਲਮਾਂ ਲੈਣੀਆਂ ਹਨ। ਸੋ ਇੰਨੇ ਕੁ ਕੰਮ ਜ਼ਰੂਰ ਜਨਵਰੀ ਦੇ ਰਹਿੰਦੇ ਹੋਏ ਦਿਨਾਂ ਵਿੱਚ ਨਿਬੇੜ ਲਓ। ਧੰਨਵਾਦ ਜੀ। ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰੋ। ਵੱਧ ਤੋਂ ਵੱਧ ਰੁੱਖ ਲਗਾਓ, ਆਪਣੇ ਆਲੇ ਦੁਆਲੇ ਨੂੰ ਹਰਿਆ ਭਰਿਆ ਬਣਾਓ। ਰੁੱਖਾਂ ਅਤੇ ਫੁੱਲ ਬੂਟਿਆਂ ਦੀ ਜ਼ਿਆਦਾ ਜਾਣਕਾਰੀ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦੀ ਜਾਣਕਾਰੀ ਮਿਲ ਸਕੇ। ਧੰਨਵਾਦ ਜੀ।